ਤੈਨੂੰ ਕੱਲੀ ਨੂੰ ਬਹਿ ਕੇ ਦੱਸੂਗਾ, ਦਿਲ 'ਚ ਰਾਜ਼ ਬੜੇ ਨੇ। ਖਾਸਾ ਕੁਝ ਸੁਣੀ ਬੈਠੀ ਐ ਮੇਰੇ ਬਾਰੇ, ਉਹ ਕਦੇ ਮੈਥੋਂ ਵੀ ਸੁਣ ਲੈਂਦੀ। ਮੇਰਾ ਹਰ ਖਾਬ ਤੈਥੋਂ ਸ਼ੁਰੂ ਹੁੰਦਾ, ਕਦੇ ਮੇਰਾ ਵੀ ਬੁਣ ਲੈਂਦੀ। ਚੱਲ ਨਹੀਂ ਆਉਣਾ ਸਾਡੀ ਜ਼ਿੰਦਗੀ 'ਚ, ਐਵੇਂ ਲੁੱਟ ਕੇ ਤਾਂ ਨਾ ਜਾ। ਉਹ ਕਦੇ ਕਦਾਈ ਤਾਂ ਮਿਲ ਜਾ ਕਰ, ਜਮਾਂ ਟੁੱਟ ਕੇ ਤਾਂ ਨਾ ਜਾ। ਕਹਿੰਦੀ ਤੇਰਾ ਦਿਲ ਤੋੜ ਕੇ ਕਿਸੇ ਨੂੰ ਖੁਸ਼ ਨਹੀਂ ਕਰ ਸਕਦੀ, ਇਨਵਰਟਡ ਕੌਮਿਆਂ ਚ ਹਾਲੇ ਵੀ ਲੈਣ। ਕਹਿੰਦੀ ਤੇਰਾ ਦਿਲ ਤੋੜ ਕੇ ਕਿਸੇ ਨੂੰ ਖੁਸ਼ ਨਹੀਂ ਕਰ ਸਕਦੀ। ਉਹ ਮੈਂ ਕਿਹਾ ਕੁੜੀ ਐ ਬੀਬਾ, ਕੀ ਕੁਛ ਨਹੀਂ ਕਰ ਸਕਦੀ। ਅੱਜ ਵੀ ਮੈਨੂੰ ਚੜ੍ਹਦੀ ਨਹੀਂ ਸਰੂਰ ਤੋਂ ਬਿਨਾਂ, ਛੱਡ ਕੇ ਗਈ ਐ ਤੂੰ ਕਸੂਰ ਤੋਂ ਬਿਨਾਂ। ਕਹਾਣੀ ਨਹੀਂ ਕੋਈ, ਜਜ਼ਬਾਤ ਨੇ ਮੇਰੇ, ਲੋਕ ਇਸ ਗੱਲ ਤੋਂ ਅਣਜਾਣ ਨੇ। ਤੈਨੂੰ ਦੱਸ ਕਿਵੇਂ ਨਿੰਦਦਾ, ਤੇਰੇ ਤਾਂ ਬੜੇ ਅਹਿਸਾਨ ਨੇ। ਅੱਜ ਵੀ ਅੱਖ ਡੁੱਲ ਜਾਂਦੀ ਐ ਜਦ ਜਦ ਵੀ ਤੇਰਾ ਜ਼ਿਕਰ ਕਰਦਾ।